ਰਾਤੀ ਜਦੋਂ ਬੱਸ ਟਕਰਾਂਦੀ ਆ ਤਾਰਾਂ ਦੇ ਨਾਲ, ਜਿਸ ਤੋਂ ਬਾਅਦ ਇਲਾਕੇ ਦੀ ਜਿਹੜੀ ਆ ਲਾਈਟ ਵੀ ਗੁੱਲ ਹੁੰਦੀ ਆ। ਤੇ ਮੌਕੇ ਦੀਆਂ ਤੁਸੀਂ ਤਸਵੀਰਾਂ ਦੇਖੋ, ਇਹ ਉਹ ਬੱਸ ਆ ਜਿਸ ਬੱਸ ਦੇ ਵਿੱਚ ਤਕਰੀਬਨ ਦੱਸਿਆ ਜਾ ਰਿਹਾ ਪੰਜਾਹ ਤੋਂ ਪਚਵੰਜਾ ਜਿਹੜੇ ਬੱਚੇ ਨੇ ਸਕੂਲ ਦੇ ਉਹ ਸਵਾਰ ਸੀ।
ਮਤਲਬ ਬੱਸ ਵਾਲਾ ਹੌਲੀ ਆ ਰਿਹਾ ਸੀ, ਉਹਦੀ ਕੋਈ ਗਲਤੀ ਨਹੀਂ ਸੀਗੀ।
ਹੂੰ ਬਿਲਕੁਲ।
ਉਹਨੇ ਬ੍ਰੇਕ ਲਾ ਲਈ ਜਦੋਂ ਪਟਾਕੇ ਬੋਲੇ ਆ, ਉਹ ਫਿਰ ਬੱਚਿਆਂ ਨੂੰ ਲਾਹ ਲਿਆ ਫਟਾਫਟ।
ਤੁਸੀਂ ਸਾਹਮਣੇ ਵੀ ਦੇਖੋ ਤਾਂ ਬਿਲਕੁਲ ਐ ਕੋਈ ਟੀਨ ਨੂੰ ਟੱਚ ਹੋ ਰਹੀ ਆ ਜਾਂ ਕੋਈ ਮੈਂ ਕਹਿੰਦਾ ਵੀ ਛੋਟਾ ਹਾਥੀ ਵੀ ਨਿਕਲੂਗਾ ਤਾਂ ਉਹਨੂੰ ਵੀ ਟੱਚ ਹੋ ਜਾਣਗੀਆਂ ਇਹ ਤਾਂ।
ਇਹਦਾ ਹਾਲ ਦੇਖੋ ਜੀ, ਕਿਸੇ ਵੇਲੇ ਵੀ ਇਹ ਬਲਾਸਟ ਹੋ ਸਕਦਾ ਆ।
ਹੂੰ
ਉਹ ਥੱਲੇ ਉਹ ਨੀਚੇ ਵਾਲਾ ਦੇਖੋ, ਇੱਕ ਦਿਨ ਅੱਗ ਲੱਗ ਗਈ, ਪਰ ਬਿਜਲੀ ਬੋਰਡ ਦੇ ਕੰਨ ਤੇ ਕੋਈ ਜੂੰ ਨਹੀਂ ਸਰਕਦੀ ਹੈਗੀ।
ਸੜੇ ਹੋਏ ਦੇ ਜਿਹੜਾ ਉੱਥੇ ਤੁਹਾਨੂੰ ਮਿਲੂਗਾ ਉਹ ਦੇਖੋ ਸੜੇ ਹੋਏ ਨੇ, ਤਾਰਾਂ ਜਿਹੜੀਆਂ ਨੇ ਉਦਾਂ ਹੀ ਨੰਗੀਆਂ ਉਦਾਂ ਹੀ ਪਈਆਂ।
ਨੰਗੀਆ ਤਾਰਾਂ ਜੀ, ਬਿਲਕੁਲ ਖਤਰਾ ਬਹੁਤ।
ਬਿਜਲੀ ਬੋਰਡ ਨੇ ਸਿਰਫ ਜਿੰਨਾ ਕੁ ਆਹ ਕੰਮ ਸੀਗਾ ਇਹੀ ਕਰਨਾ, ਇਹ ਕਰਕੇ ਇਹਨਾਂ ਨੇ ਚਲੇ ਜਾਣਾ।
ਹਾਂ
ਇਸ ਤਾਰ ਬਾਰੇ ਅਸੀਂ ਇਹਨਾਂ ਨੂੰ ਕਈ ਵਾਰੀ ਕਹਿ ਚੁੱਕੇ ਸੀਗੇ, ਇਹ ਜਿਹੜੀ ਤਾਰ ਟੁੱਟੀ ਆ ਇਹ ਬਿਜਲੀ ਬੋਰਡ ਦੀ ਨਾਕਾਮੀ ਕਰਕੇ, ਅੰਨ੍ਹੇ ਹੋਣ ਕਰਕੇ ਬਿਜਲੀ ਬੋਰਡ ਦੇ ਟੁੱਟੀ ਆ।
ਹੂੰ
ਮੋਬਾਈਲ 'ਚ ਦਿਖਾਣਾ ਚਾਹੁੰਦਾ ਆ, ਇਹ ਕੁਝ ਦਿਨ ਪਹਿਲਾਂ ਇੱਥੇ ਦੇਖੋ ਆ ਮੀਟਰਾਂ ਨੂੰ ਅੱਗ ਲੱਗੀ ਆ, ਆਹ ਦਿਖਾਓ, ਦੇਖੋ ਕੋਈ ਇਹ ਪੂਰੇ ਬਕਸੇ ਨੂੰ ਅੱਗ ਲੱਗੀ ਸੀਗੀ ਜੀ, ਇੱਕ ਘੰਟੇ ਦੇ ਆਸ-ਪਾਸ ਇਹਦੇ ਵਿੱਚ ਪਟਾਕੇ ਵੱਜੇ ਨੇ।
ਹੂੰ ਇਹ ਮੀਟਰਾਂ ਨੂੰ ਪਟਾਕੇ ਪੈ ਰਹੇ ਨੇ। ਜੀ।
ਕਿਸੇ ਦੇ ਵੀ ਬਿਜਲੀ ਬੋਰਡ ਦੇ ਕੰਨ ਤੇ ਜੂੰ ਨਹੀਂ ਸਰਕਦੀ।
ਇੱਕ ਵਾਰ ਤੁਹਾਨੂੰ ਦਿਖਾ ਦੇਣਾ ਕਿ ਜਦੋਂ ਇਸ ਬੱਸ ਦੇ ਵਿੱਚ ਧਮਾਕੇ ਹੁੰਦੇ ਨੇ ਤਾਂ ਤੁਸੀਂ ਦੇਖੋ ਪੂਰੀ ਦੀ ਪੂਰੀ ਜਿਹੜੀ ਕੱਚ ਵਾਲੀ ਖਿੜਕੀ ਆ ਉਹ ਇੱਥੋਂ ਗਾਇਬ ਹੋ ਗਈ। ਅੰਦਰ ਤੁਸੀਂ ਇੱਕ ਵਾਰੀ ਦਿਖਾਓ, ਅੰਦਰ ਜਿਹੜੇ ਕੱਚ ਦੇ ਛੋਟੇ ਛੋਟੇ ਟੁਕੜੇ ਜਿਹੜੇ ਨੇ ਉਹ ਤੁਹਾਨੂੰ ਦੇਖਣ ਨੂੰ ਮਿਲਣਗੇ। ਦਾ ਬੁਰਾ ਹਾਲ ਆ। ਮੀਟਰ ਦੇ ਜਿਹੜੇ ਬਕਸੇ ਨੇ ਉਹਨਾਂ ਨੂੰ ਲੈ ਕੇ ਵੀ ਕੋਈ ਸ਼ਿਕਾਇਤ ਹੈਗੀ ਆ?
ਉਹ- ਉਹਨਾਂ ਦਾ ਅਸੀਂ ਹੱਲ ਕਰ ਰਹੇ ਹਾਂ, ਉਹਨਾਂ ਦੇ ਮੇਨਟੇਨੈਂਸ ਕਰ ਰਹੇ ਹਾਂ, ਨਵੇਂ ਬਕਸੇ ਲਾ ਰਹੇ ਹਾਂ।
ਹੂੰ
ਹਾਂਜੀ।
और एक बक्से में पूरी आग लगी है जी, वो तो मीटर ही अलग पवाए हैं उन्होंने, कम से कम पंद्रह बीस मीटर अलग से दीवार में लगवाए हैं।
ਲੁਧਿਆਣਾ ਸ਼ਹਿਰ ਦੇ ਵਿੱਚ ਕੱਲ ਦੇਰ ਰਾਤ ਅਜੀਬੋ-ਗਰੀਬ ਘਟਨਾ ਵਾਪਰਦੀ ਹੈ। ਤੁਹਾਨੂੰ ਦੱਸ ਦਈਏ ਕਿ ਕੱਲ ਤਕਰੀਬਨ ਸਾਢੇ ਦਸ ਵਜੇ ਦੇ ਆਸ-ਪਾਸ ਇੱਕ ਵੱਡੀ ਬੱਸ ਜਿਹੜੀ ਸਕੂਲੀ ਬੱਚੇ ਉਸ ਦੇ ਵਿੱਚ ਸਵਾਰ ਸੀਗੇ ਤੇ ਖੇਡ ਦੇ ਵਾਸਤੇ ਸੰਗਰੂਰ ਜਾ ਰਹੇ ਸੀ, ਲੁਧਿਆਣਾ ਦੇ ਕੋਚਰ ਮਾਰਕੀਟ ਚੌਂਕ ਦੇ ਕੋਲ ਤਾਰਾਂ ਦੇ ਨਾਲ ਉਹਨਾਂ ਦੀ ਬੱਸ ਟਕਰਾਂਦੀ ਆ। ਲੇਕਿਨ ਗਨੀਮਤ ਇਹ ਰਹੀ ਕਿ ਵੱਡਾ ਹਾਦਸਾ ਜਿਹੜਾ ਨਹੀਂ ਹੋਇਆ, ਬੱਚੇ ਜਿਹੜੇ ਨੇ ਜ਼ਖਮੀ ਨਹੀਂ ਹੋਏ, ਵਕਤ ਰਹਿੰਦੇ ਉਹਨਾਂ ਨੂੰ ਬੱਸ ਦੇ ਵਿੱਚੋਂ ਉਤਾਰਿਆ ਗਿਆ। ਲੇਕਿਨ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਨੇ ਹੁਣ ਇੱਕ ਵਾਰ ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾ ਵੀ ਕਿਸ ਤਰੀਕੇ ਦੇ ਨਾਲ ਜਿਹੜਾ ਤਾਰਾਂ ਦਾ ਕੰਮ ਜਿਹੜਾ ਹੁਣ ਕੀਤਾ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਰਾਤੀ ਜਦੋਂ ਬੱਸ ਟਕਰਾਂਦੀ ਆ ਤਾਰਾਂ ਦੇ ਨਾਲ, ਜਿਸ ਤੋਂ ਬਾਅਦ ਇਲਾਕੇ ਦੀ ਜਿਹੜੀ ਆ ਲਾਈਟ ਵੀ ਗੁੱਲ ਹੁੰਦੀ ਆ। ਤੇ ਮੌਕੇ ਦੀਆਂ ਤੁਸੀਂ ਤਸਵੀਰਾਂ ਦੇਖੋ, ਇਹ ਉਹ ਬੱਸ ਆ ਜਿਸ ਬੱਸ ਦੇ ਵਿੱਚ ਤਕਰੀਬਨ ਦੱਸਿਆ ਜਾ ਰਿਹਾ ਪੰਜਾਹ ਤੋਂ ਪਚਵੰਜਾ ਜਿਹੜੇ ਬੱਚੇ ਨੇ ਸਕੂਲ ਦੇ ਉਹ ਸਵਾਰ ਸੀਗੇ। ਸੰਗਰੂਰ ਜਿਹੜਾ ਇਹਨਾਂ ਨੇ ਜਾਣਾ ਸੀਗਾ ਖੇਡ ਦੇ ਵਾਸਤੇ, ਲੇਕਿਨ ਰਾਤ ਨੂੰ ਜਦੋਂ ਬੱਸ ਇੱਥੇ ਲੰਘ ਰਹੀ ਸੀ ਤਾਂ ਉੱਪਰ ਜਿਹੜੀਆਂ ਤੁਸੀਂ ਇੱਕ ਵਾਰੀ ਦੇਖੋ ਉਹ ਤਾਰਾਂ ਸੀਗੀਆਂ, ਉਹ ਤਾਰਾਂ ਦੀ ਚਪੇਟ ਦੇ ਵਿੱਚ ਬੱਸ ਜਦੋਂ ਆਉਂਦੀ ਆ ਤੇ ਉਸ ਤੋਂ ਬਾਅਦ ਜਿਹੜਾ ਹਫੜਾ ਤਫੜੀ ਦਾ ਮਾਹੌਲ ਇੱਥੇ ਬਣਦਾ ਤੇ ਬੱਸ ਦੇ ਵਿੱਚੋਂ ਜਿਹੜਾ ਬੱਚਿਆਂ ਨੂੰ ਉਹ ਬਾਹਰ ਕੱਢਿਆ ਜਾਂਦਾ। ਤਸਵੀਰਾਂ ਇੱਕ ਵਾਰ ਜਿਹੜੀਆਂ ਨੇ ਉਹ ਤੁਹਾਨੂੰ ਮੈਂ ਫਿਰ ਤੋਂ ਦਿਖਾ ਰਿਹਾ। ਬੱਸ ਜਿਹੜੀ ਆ ਹਲੇ ਵੀ ਉੱਥੇ ਹੀ ਖੜੀ ਹੋਈ ਆ ਤੇ ਹਾਦਸਾ ਹੁੰਦਾ ਤੇ ਉਸ ਤੋਂ ਬਾਅਦ ਜਿਹੜਾ ਕੱਚ ਆ ਉਹ ਤੁਹਾਨੂੰ ਸੜਕ ਤੇ ਬਿਖਰਾ ਹੋਇਆ ਇਸ ਵੇਲੇ ਮਿਲੂਗਾ। ਇਹ ਬੱਸ ਜਿਹੜੀ ਆ ਪੂਰੇ ਤਰੀਕੇ ਦੇ ਨਾਲ ਨੁਕਸਾਨੀ ਗਈ ਆ, ਕਿਉਂਕਿ ਤਾਰਾਂ ਜਿਹੜੀਆਂ ਨੇ ਇਸ ਦੇ ਨਾਲ ਉੱਪਰੋਂ ਉਹ ਟੱਚ ਹੋਈਆਂ ਸੀਗੀਆਂ। ਹਲੇ ਵੀ ਜਿਹੜੀਆਂ ਤਾਰਾਂ ਨੇ ਉੱਦਾਂ ਦੀ ਉੱਦਾਂ ਪਈਆਂ ਹੋਈਆਂ ਨੇ, ਲੇਕਿਨ ਹੁਣ ਜਿਹੜਾ ਬਿਜਲੀ ਮਹਿਕਮਾ ਮੌਕੇ ਤੇ ਜਿਹੜਾ ਪਹੁੰਚ ਚੁੱਕਿਆ ਤੇ ਉਸ ਤੋਂ ਬਾਅਦ ਜਿਹੜਾ ਹੁਣ ਉਹ ਸਾਰੇ ਜਿਹੜੇ ਇੰਤਜ਼ਾਮ ਨੇ ਕੀਤੇ ਜਾ ਰਹੇ ਨੇ। ਲੇਕਿਨ ਤਸਵੀਰਾਂ ਤੁਸੀਂ ਇੱਕ ਵਾਰ ਦੇਖੋ ਕਿ ਇੱਥੇ ਕਿਸ ਤਰੀਕੇ ਦੇ ਨਾਲ ਜਿਹੜੀਆਂ ਤਾਰਾਂ ਨੇ ਉਹ ਹਲੇ ਵੀ ਕਿਸ ਤਰੀਕੇ ਦੇ ਨਾਲ ਪਈਆਂ ਹੋਈਆਂ ਨੇ। ਬਈ ਹਰ ਵੇਲੇ ਜਿਹੜਾ ਹਾਦਸੇ ਦਾ ਡਰ ਇੱਥੇ ਉਹ ਬਣਿਆ ਰਹਿੰਦਾ। ਤਾਰ ਕੀ ਹਾਲ ਹੈ ਬਾਈ ਜੀ ਇੱਥੇ ਤਾਰਾਂ ਦਾ?
ਹਾਂਜੀ,
ਤਾਂ ਇੱਥੇ ਹਾਲ ਕੀ ਹੈ ਬਿਜਲੀ ਦੀਆਂ ਤਾਰਾਂ ਦਾ?
ਹਾਲ ਦੇਖੋ, ਤੁਸੀਂ ਵੀ ਦੇਖ ਸਕਦੇ ਆ ਵੀ ਗੁੱਛੇ ਕਿੱਦਾਂ ਬੰਨ ਬੰਨ ਗਏ। ਜੇ ਤੁਸੀਂ ਨਹੀਂ ਮਤਲਬ ਕਿ ਕੰਮ ਦੀ ਆ, ਉਹਨਾਂ ਨੂੰ ਲਾ ਦਿਓ।
ਜੀ।
ਆਹ ਦੇਖੋ, ਇਹਨਾਂ ਨੇ ਉੱਦਾਂ ਹੀ ਬੰਨ ਬੰਨ ਕੇ ਟੰਗੀਆਂ ਹੋਈਆਂ।
ਇਹ ਰਾਤ ਵੱਡਾ ਹਾਦਸਾ ਹੋਇਆ ਇੱਥੇ।
ਉਹ ਮੈਂ ਤਾਂ ਹੈ ਨਹੀਂ ਸੀਗਾ ਇੱਥੇ ਰਾਤੀ, ਮਤਲਬ ਕਿ ਮੈਨੂੰ ਸਾਰਿਆਂ ਨੇ ਦੱਸਿਆ, ਕਹਿੰਦੇ ਵੀ ਮਤਲਬ ਬੱਸ ਵਾਲਾ ਹੌਲੀ ਆ ਰਿਹਾ ਸੀ, ਉਹਦੀ ਕੋਈ ਗਲਤੀ ਨਹੀਂ ਸੀਗੀ, ਉਹਨੇ ਬ੍ਰੇਕ ਲਾ ਲਈ ਜਦੋਂ ਪਟਾਕੇ ਬੋਲੇ ਆ, ਉਹ ਫਿਰ ਬੱਚਿਆਂ ਨੂੰ ਲਾ ਲਿਆ ਫਟਾਫਟ।
ਹੂੰ ਬਿਲਕੁਲ। ਹੂੰ
ਬਸ ਇਹੀ ਸੀ ਗੱਲ।
ਉਹ ਤਾਂ ਗਨੀਮਤ ਇਹ ਰਹੀ ਬਈ ਚਲੋ ਕੋਈ ਨੁਕਸਾਨ ਨਹੀਂ ਹੋਇਆ, ਵਰਨਾ ਜਿਸ ਤਰੀਕੇ ਦੇ ਨਾਲ ਹਾਈ ਟੈਂਸ਼ਨ ਤਾਰਾਂ, ਨੁਕਸਾਨ ਨਹੀਂ ਹੋਇਆ ਤਾਂ ਵੱਡਾ ਨੁਕਸਾਨ ਹੋ ਸਕਦਾ ਸੀ, ਇਹ ਤਾਂ ਹਾਦਸਾ ਵੱਡਾ ਹੋ ਸਕਦਾ।
ਨੁਕਸਾਨ ਨਹੀਂ ਹੋਇਆ, ਹਾਂ, ਨੁਕਸਾਨ ਤੋਂ ਬਹੁਤ ਬਚਾ।
ਬਹੁਤ ਜੀ, ਬਹੁਤ ਬਹੁਤ ਵੱਡਾ ਹਾਦਸਾ ਹੋ ਸਕਦਾ ਜੀ, ਅੱਗ ਵੀ ਲੱਗ ਸਕਦੀ ਸੀ।
ਬਿਲਕੁਲ,
ਅੱਗ ਵੀ ਲੱਗ ਸਕਦੀ ਸੀ ਜੇ ਖੰਭਾ ਡਿੱਗ ਜਾਂਦਾ ਤਾਂ।
ਹਾਂ, ਜਿੱਦਾਂ
ਮਤਲਬ ਇੰਨੀ ਜ਼ਿਆਦਾ ਨੀਵੀਆਂ ਸੀਗੀਆਂ ਤਾਰਾਂ ਬਈ ਬੱਸ ਨੂੰ ਟੱਚ ਹੋ ਗਈ,
ਹਾਂਜੀ, ਮਾੜੀ ਨੀਵੀਂ ਸੀਗੀ ਤਾਰ, ਬੱਸ ਦੇ ਨਾਲ ਲੱਗਦੀ ਵੀ ਸੀ, ਇਹ ਇਹ ਮਤਲਬ ਨਾਲ ਲੱਗਦੀ ਵੀ ਸੀ।
ਨਾਲ ਲੱਗਦੀ ਸੀ।
ਹਾਂ,
ਪ੍ਰਧਾਨ ਜੀ ਆਏ ਲਾਲੀ, ਉਹਨਾਂ ਨੂੰ।
ਇਲਾਕੇ ਦੇ ਜਿਹੜੇ ਲੋਕਲ ਲੋਕ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ।
ਬਾਕੀ ਆ ਗੁੱਸੇ ਕੱਛੇ ਇਹ।
ਬਾਈ ਜੀ, ਇੱਥੇ ਤਾਰਾਂ ਦਾ, ਬਿਜਲੀ ਦੀਆਂ ਤਾਰਾਂ ਦਾ ਕੀ ਹਾਲ ਹੈ? ਜੇ ਤੁਸੀਂ ਸਾਹਮਣੇ ਵੀ ਦੇਖੋ ਤਾਂ ਬਿਲਕੁਲ ਐ ਕੋਈ ਟੀਨ ਨੂੰ ਟੱਚ ਹੋ ਰਹੀ ਆ ਜਾਂ ਕੋਈ ਮੈਂ ਕਹਿੰਦਾ ਵੀ ਛੋਟਾ ਹਾਥੀ ਵੀ ਨਿਕਲੂਗਾ ਤਾਂ ਉਹਨੂੰ ਵੀ ਟੱਚ ਹੋ ਜਾਣਗੀਆਂ ਇਹ ਤਾਂ।
ਇਹ ਤਾਂ ਬਿਜਲੀ ਬੋਰਡ ਨੂੰ ਚਾਹੀਦਾ ਜੀ, ਜਿਹੜੀ ਅੱਖਾਂ ਬੰਦ ਕਰਕੇ ਬੈਠੀ ਹੋਈ ਆ।
ਹੂੰ
ਆਹ ਤੁਸੀਂ ਬਕਸਾ ਖੋਲ ਕੇ ਦੇਖੋ, ਇਹਨੂੰ ਇਹਨੂੰ ਖੋਲੋ, ਹੁਣ ਚੈੱਕ ਕਰੋ,
ਆਓ ਚੈੱਕ ਕਰੋ ਇੱਧਰ
ਆਓ
ਚੈੱਕ ਕਰੋ।
ਆਓ।
ਇਹਦੇ ਵਿੱਚ ਇੱਕ ਵਾਰੀ ਨਹੀਂ, ਇਹਦੇ ਵਿੱਚ ਕਈ ਵਾਰੀ ਅੱਗ ਲੱਗ ਚੁੱਕੀ ਆ।
ਆ ਦੇਖੋ,
ਇਹ ਦਿਖਾਓ ਜੀ ਇੱਕ ਵਾਰੀ ਬਿਜਲੀ ਦਾ ਬਕਸਾ ਦਿਖਾਓ ਇਹ।
ਆਹ ਦੇਖੋ ਜੀ, ਇਹਦਾ ਹਾਲ ਦੇਖੋ ਜੀ, ਇਹਦਾ ਹਾਲ ਦੇਖੋ ਜੀ, ਇਹ ਕਿਸੇ ਵੇਲੇ ਵੀ ਇਹ ਬਲਾਸਟ ਹੋ ਸਕਦਾ ਆ।
ਹੂੰ
ਉਹ ਥੱਲੇ ਉਹ ਨੀਚੇ ਵਾਲਾ ਦੇਖੋ, ਇੱਕ ਦਿਨ ਅੱਗ ਲੱਗ ਗਈ, ਪਰ ਬਿਜਲੀ ਬੋਰਡ ਦੇ ਕੰਨ ਤੇ ਕੋਈ ਜੂੰ ਨਹੀਂ ਸਰਕਦੀ ਹੈਗੀ। ਆਹ ਦੇਖੋ,
ਸਾਡੇ ਬੱਚਿਆਂ ਦੇ ਸਾਡੇ ਬੱਚੇ ਘੁੰਮਦੇ ਨੇ ਇੱਥੇ।
ਹਾਂ, ਸਾਡੇ ਬੱਚਿਆਂ ਨੇ,
ਸਾਡੇ ਬੱਚਿਆਂ ਨੂੰ ਦੱਸਾਂ ਬਹੁਤ ਖਤਰਾ ਹੈ ਇੱਥੇ। ਬੱਚੇ ਖੇਡਦੇ ਨੇ, ਭਈਆ ਦੇ ਬੱਚੇ ਖੇਡਦੇ ਨੇ, ਕਿਰਾਏ ਤੇ ਦਿੱਤੇ ਹੋਏ ਨੇ।
ਪ੍ਰਵਾਸੀ ਜਿਹੜੇ ਹੈਗੇ ਨੇ ਇੱਥੇ।
ਕੋਈ ਦੱਸਾਂ ਇਹਨਾਂ ਨੂੰ ਹੱਥ ਲੱਗ ਜਾਵੇ, ਕਰੰਟ ਆ ਜਾਵੇ, ਇੱਕ ਮਿੰਟ 'ਚ ਕੋਈ ਵੀ ਨੁਕਸਾਨ ਹੋ ਸਕਦਾ।
ਅਸੀਂ ਇਹਨਾਂ ਨੂੰ ਪਹਿਲੋਂ ਵੀ
ਹਲੇ ਵੀ ਤੁਸੀਂ ਦੇਖੋ ਤਾਂ ਉਹ ਸੜੇ ਹੋਏ ਦੇ ਜਿਹੜਾ ਉੱਥੇ ਤੁਹਾਨੂੰ ਮਿਲੂਗਾ, ਉਹ ਦੇਖੋ ਉਹ ਸੜੇ ਹੋਏ ਨੇ, ਤਾਰਾਂ ਜਿਹੜੀਆਂ ਨੇ ਉਦਾਂ ਹੀ ਨੰਗੀਆਂ ਉਦਾਂ ਹੀ ਪਈਆਂ।
ਨੰਗੀਆ ਤਾਰਾ ਜੀ, ਬਿਲਕੁਲ ਖਤਰਾ ਬਹੁਤ।
ਬਿਜਲੀ ਬੋਰਡ ਨੇ ਸਿਰਫ ਜਿੰਨਾ ਕੁ ਆਹ ਕੰਮ ਸੀਗਾ ਇਹੀ ਕਰਨਾ, ਇਹ ਕਰਕੇ ਇਹਨਾਂ ਨੇ ਚਲੇ ਜਾਣਾ।
ਹਾਂ
ਇਸ ਤਾਰ ਬਾਰੇ ਅਸੀਂ ਇਹਨਾਂ ਨੂੰ ਕਈ ਵਾਰੀ ਕਹਿ ਚੁੱਕੇ ਸੀਗੇ। ਇਹ ਜਿਹੜੀ ਤਾਰ ਟੁੱਟੀ ਆ, ਇਹ ਬਿਜਲੀ ਬੋਰਡ ਦੀ ਨਾਕਾਮੀ ਕਰਕੇ, ਅੰਨੇ ਹੋਣ ਕਰਕੇ ਬਿਜਲੀ ਬੋਰਡ ਦੇ ਟੁੱਟੀ ਆ, ਨਹੀਂ ਤਾਂ ਇੱਥੇ ਨੁਕਸਾਨ ਨਹੀਂ ਹੋਣਾ ਸੀਗਾ।
ਹੂੰ
ਅਸੀਂ ਕੱਲ ਰਾਤ ਦੇ ਲਾਈਟ ਤੋਂ ਬਿਨਾਂ ਬੈਠੇ ਆ ਸਾਰੇ ਜਣੇ, ਤੇ ਹੁਣ ਪਾਣੀ ਦਾ ਕੰਟੇਨਰ ਮੰਗਾਇਆ ਆ, ਜਿਹਦੇ ਤੋਂ ਅਸੀਂ ਪਾਣੀ ਵੀ ਲੈ ਰਹੇ, ਪਾਣੀ ਵੀ ਹੈ ਨਹੀਂਗਾ ਪੂਰੇ ਇਲਾਕੇ ਦੇ ਵਿੱਚ, ਸਾਡੇ ਪੀਣ ਵਾਲਾ ਪਾਣੀ ਵੀ ਖਤਮ ਹੋ ਚੁੱਕਾ।
ਪੀਣ ਵਾਲਾ ਪਾਣੀ ਵੀ ਖਤਮ ਹੋ ਗਿਆ
ਮੋਟਰਾਂ ਚੱਲਣਗੀਆਂ ਤਾਂ ਹੀ ਨਾ।
ਪਰ ਬਿਜਲੀ ਬੋਰਡ ਨੂੰ ਕੋਈ ਫਰਕ ਨਹੀਂ ਪੈਂਦਾ, ਸਿਰਫ ਇੰਨਾ ਕੀ ਕੰਮ ਕਰਕੇ ਇਹਨਾਂ ਨੇ ਹੁਣੇ ਮੁੜ ਜਾਣਾ। ਆਹ ਜਿਹੜੀ ਥੱਲੇ ਲਟਕ ਰਹੀ ਆ ਤਾਰੇ ਵੀ ਇੱਦਾਂ ਹੀ ਲੈ ਜਾਣੀ ਆ। ਤੇ ਬੱਸ ਦਾ ਕੋਈ ਕਸੂਰ ਨਹੀਂ, ਕਸੂਰ ਸਾਰਾ ਤੇ ਸਾਰਾ ਬਿਜਲੀ ਬੋਰਡ ਦਾ ਹੀ ਆ, ਜਿਹੜੇ ਅੱਖਾਂ ਅੰਨੀਆਂ ਕਰਕੇ ਬੈਠੇ ਨੇ।
ਬਾਈ ਜੀ। ਉਹ ਤਾਂ ਗਨੀਮਤ ਇਹ ਰਹੀ ਕਿ ਚਲੋ ਕੋਈ ਵੱਡਾ ਹਾਦਸਾ ਨਹੀਂ ਹੋਇਆ, ਪਰਮਾਤਮਾ ਦੀ ਕਿਰਪਾ ਰਹੀ, ਬਚਾਅ ਹੋ ਗਿਆ।
ਆ ਦੇਖੋ, ਇਹ ਤਾਂ ਸਾਡੇ
ਰੱਬ ਨਾ ਕਰੇ ਜੇ ਇੱਕ ਦੋ ਤਾਰਾਂ ਕੁਝ ਹੋ ਜਾਂਦਾ ਤਾਂ ਪੰਜਾਹ ਤੋਂ ਪਚਵੰਜਾ ਬੱਚੇ ਸਵਾਰ ਸੀਗੇ ਇਹਦੇ।
ਹਾਂ ਬਿਲਕੁਲ, ਉਹ ਨੁਕਸਾਨ ਹੋ ਸਕਦਾ ਹੈ ਬੱਚਿਆਂ ਨੂੰ, ਕੁਝ ਵੀ ਹੋ ਸਕਦਾ ਹੈ, ਠੀਕ ਨਹੀਂ?
ਬਿਲਕੁਲ
ਆ ਸਾਡੇ ਮੁਹੱਲੇ ਦੇਖੋ ਕੀ ਹਾਲ ਆ, ਲੋਕਾਂ ਨੇ ਜਾਲ ਇੰਨੇ ਪਾਏ ਹੋਏ ਆ, ਲੋਕਾਂ ਨੇ ਕੇਬਲਾਂ ਤਾਰਾਂ ਪਾਈ ਹੋਈ ਆ, ਲੋਕਾਂ ਨੇ ਬਿਜਲੀ ਦਾ ਤਾਰਾਂ ਪਾਈ ਆ, ਬੇਅੰਤ ਪਾਈ ਹੋਈ ਆ।
ਆ ਨੈਟ ਵਾਲਿਆਂ ਨੇ ਬੇਅੰਤ ਤਾਰਾਂ ਪਾਈਆਂ। ਅੱਗੇ ਜਿੰਨੇ ਬਕਸੇ ਨੇ ਤੁਸੀਂ ਉਹ ਬਕਸਿਆਂ ਦੇ ਵਿੱਚ ਦੇਖੋ, ਬਲਾਸਟ ਹੀ ਆ ਸਾਰਾ ਇਹ। ਇਹ ਤਾਂ ਸਾਰੇ ਮਹੱਲੇ ਨੇ ਰਲ ਕੇ
ਤੇ ਇਹਦੇ ਨਾਲ ਤਾਂ ਲੋਕਾਂ ਦੇ ਘਰਾਂ ਦੇ ਅੱਗੇ ਹੀ ਦੱਸਾਂ ਕੈਮਰੇ ਮੀਟਰ ਦੱਸਾਂ, ਮੀਟਰ ਕਿਹੜੇ ਸਿੰਗਲ ਸਿੰਗਲ ਮੀਟਰ ਲੱਗੇ ਸੀ ਨਾ, ਉਹ ਵਧੀਆ ਲੱਗਣੇ ਚਾਹੀਦੇ ਸੀ।
ਸਿੰਗਲ ਸਿੰਗਲ
ਇਹਨਾਂ ਨੇ ਚੱਕ ਕੇ ਨੇ ਇੱਕ ਜਗ੍ਹਾ ਕਰਤੇ। ਹੁਣ ਦੱਸਾਂ ਜੀ, ਅੱਗੇ ਤਾਂ ਆਪਣੇ ਆਪਣੇ ਮੀਟਰ ਦੀ ਕੇਅਰ ਕਰ ਲੈਂਦੇ ਸੀ, ਹੁਣ ਇਕੱਠੇ ਬਕਸੇ ਦੇ ਵਿੱਚ ਨੰਗੀਆਂ ਤਾਰਾਂ ਛੱਡੀਆਂ ਹੋਈਆਂ ਆ, ਕਿਹਦਾ ਕਿਹਦਾ ਮੀਟਰ ਆ ਪਤਾ ਨਹੀਂ ਲੱਗਦਾ।
ਕਿਸੇ ਨੂੰ ਕੋਈ ਪਤਾ ਨਹੀਂ ਕਿਹਦਾ ਕਿਹੜਾ ਮੀਟਰ ਆ।
ਬਹੁਤ ਨੁਕਸਾਨ ਹੋ ਰਿਹਾ। ਔਰ ਬਿਜਲੀ ਬੋਰਡ ਨੂੰ ਅਸੀਂ ਬੇਨਤੀ ਕਰਦੇ ਹਾਂ, ਇਹਨਾਂ ਦਾ ਜਲਦ ਤੋਂ ਜਲਦ ਦੱਸਾਂ ਇਹਨਾਂ ਦਾ ਸੁਧਾਰ ਕੀਤਾ ਜਾਵੇ।
ਇਸ ਤਰੀਕੇ ਨਾਲ ਜਿੱਦਾਂ ਮੈਂ ਦੇਖ ਰਿਹਾ ਬਈ ਮੁਹੱਲੇ ਵਾਲਿਆਂ ਨੂੰ ਵੀ ਖਤਰਾ ਹੀ ਹੈਗਾ ਵਾ।
ਉਹ ਤਾਂ ਬਿਲਕੁਲ ਖਤਰਾ ਹੀ ਹੈ ਜੀ।
ਨੁਕਸਾਨ ਤਾਂ ਮਹੱਲੇ ਦਾ ਹੀ ਹੈ ਜੀ ਸਾਡੇ ਦਾ।
ਮੈਂ ਮਹੱਲੇ ਦਾ ਪ੍ਰਧਾਨ ਆ ਜੀ, ਠੀਕ ਹੈ, ਮੈਂ ਤਾਂ ਇਹੀ ਕਹਿਣਾ ਵੀ ਆ ਸੁਧਾਰ ਹੋਣਾ ਚਾਹੀਦਾ।
ਜੀ
ਇਹ ਤਾਂ ਇੰਨਾ ਜਾਲ ਪਾਇਆ, ਤੁਸੀਂ ਆਪ ਦੇਖਦੇ ਹੋ, ਤੁਸੀਂ ਕੈਮਰਾ ਮਾਰੋ ਇਹਦੀ, ਤੇ ਇਹਨਾਂ ਨੂੰ ਪੰਜਾਹ ਵਾਰੀ ਮੂਵੀਆਂ ਪਾ ਚੁੱਕੇ ਆ, ਤੇ ਇਹ ਤਾਂ ਫੇਰ ਵੀ ਇਹਨਾਂ ਦੇ।
ਜੀ ਤੁਹਾਡੇ ਜਿਹੜੇ ਇੱਥੇ ਦੇ ਵਿਧਾਇਕ ਨੇ ਸੰਜੀਵ ਅਰੋੜਾ ਜੀ, ਉਹ ਤਾਂ ਹੁਣ ਬਿਜਲੀ ਮੰਤਰੀ ਨੇ, ਬਿਜਲੀ ਵਾਲਾ ਮਹਿਕਮਾ ਉਹਨਾਂ ਦੇ ਕੋਲ ਆ।
ਮੈਂ ਉਹਨਾਂ ਨੂੰ ਦੱਸਿਆ ਜੀ, ਅਸੀਂ ਉਹਨਾਂ ਨੂੰ ਮੂਵੀ ਪਾਈ, ਉਹਨਾਂ
ਹੂੰ
ਅਸੀਂ ਬੇਨਤੀ ਕਰ ਚੁੱਕੇ ਹਾਂ।
ਨੂੰ ਅਸੀਂ ਦਿਖਾ ਵੀ ਚੁੱਕੇ ਆ, ਮਿਲ ਵੀ ਚੁੱਕੇ ਆ, ਸਾਡੇ ਮਹੱਲੇ 'ਚ ਆਏ ਵੀ ਨੇ, ਠੀਕ ਹੈ ਜੀ।
ਜੀ
ਸਾਡੇ ਮਹੱਲੇ ਨੂੰ ਦੱਸਾਂ ਗ੍ਰਾਂਟ ਵੀ ਦਿੱਤੀ ਆ, ਅਸੀਂ ਉਹਨਾਂ ਨੂੰ ਕਿਹਾ, ਉਹਨਾਂ ਨੇ ਦੱਸਾਂ ਹਲੇ ਤੱਕ ਕੇਅਰ ਨਹੀਂ ਕੀਤੀ।
ਜੀ ਹੂੰ
ਮਤਲਬ ਅਸੀਂ ਤਾਂ ਇਹ ਚਾਹੁੰਦੇ ਆ ਤੇ ਉਹਨਾਂ ਨੂੰ ਉਹਨਾਂ ਤੱਕ ਖਬਰ ਪਹੁੰਚੇ ਤੇ ਸਾਡੇ ਮਹੱਲੇ ਵੱਲ ਧਿਆਨ ਰੱਖਣ ਏਰੀਗਾ ਤੇ ਕੇਅਰ ਕਰਨ ਸਾਡਾ। ਸਾਡਾ ਦਾ ਸਾਡਾ ਗੇਟ ਵੀ ਰਹਿੰਦਾ ਬਣਨ ਨੂੰ, ਉਹ ਟੁੱਟ ਗਿਆ ਹੋਇਆ, ਠੀਕ ਨੇ।
ਹੂੰ
ਉਹਨਾਂ ਨੇ ਇਹ ਵੀ ਕਿਹਾ ਸੀ ਤੇ ਚਲੋ ਅਸੀਂ ਗੇਟ ਬਣਾ ਕੇ ਦਵਾਂਗੇ।
ਅਸੀਂ ਤੁਹਾਨੂੰ ਇੱਕ ਚੀਜ਼ ਮੈਂ ਤੁਹਾਨੂੰ ਆਪਣੇ ਮੋਬਾਈਲ 'ਚ ਦਿਖਾਣਾ
ਤਾਂ ਬਿਲਕੁਲ ਜੀ। ਹਾਂ ਜੀ।
ਆਹ ਮੋਬਾਈਲ ਤੇ ਦਿਖਾਓ ਇਹਦੀ।
ਚਾਹੁੰਦਾ ਆ। ਇਹ ਕੁਝ ਦਿਨ ਪਹਿਲਾਂ ਇੱਥੇ ਦੇਖੋ ਆ ਮੀਟਰਾਂ ਨੂੰ ਅੱਗ ਲੱਗੀ ਆ, ਆਹ ਦਿਖਾਓ, ਦੇਖੋ ਕੋਈ
ਹੂੰ ਇਹ ਮੀਟਰਾਂ ਨੂੰ ਪਟਾਕੇ ਪੈ ਰਹੇ ਨੇ
ਹਾਂ, ਮੀਟਰਾਂ ਦੇ ਪਟਾਕੇ ਆ ਜੀ।
ਇਹ ਪੂਰੇ ਬਕਸੇ ਨੂੰ ਅੱਗ ਲੱਗੀ ਸੀਗੀ ਜੀ। ਇੱਕ ਘੰਟੇ ਦੇ ਆਸ-ਪਾਸ ਇਹਦੇ ਵਿੱਚ ਪਟਾਕੇ ਵੱਜੇ ਨੇ।
ਜੀ।
ਕਿਸੇ ਦੇ ਵੀ ਬਿਜਲੀ ਬੋਰਡ ਦੇ ਕੰਨ ਤੇ ਜੂੰ ਨਹੀਂ ਸਰਕਦੀ। ਅੱਗੇ ਵੀ ਦੇਖੋ ਉਹ ਜਿਹੜੇ ਬਕਸੇ ਤਿਆਰ ਬੈਠੇ ਨੇ ਸੜਨ ਲਈ, ਪਰ ਕੋਈ ਵੀ ਉਹਨੂੰ ਠੀਕ ਕਰਕੇ ਰਾਜੀ ਨਹੀਂ।
ਚਾਰ ਘੰਟੇ ਚਾਰ ਘੰਟੇ ਲਾਈਟ ਬਿਜਲੀ ਦੇ ਪਟਾਕੇ ਚੱਲਦੇ ਰਹੇ ਆ, ਚਾਰ ਘੰਟੇ ਕੋਈ ਬਿਜਲੀ ਬੋਰਡ ਦਾ ਕੋਈ ਬੰਦਾ ਨਹੀਂ ਆਇਆ ਇੱਥੇ।
ਤੇ ਹੁਣ ਵੀ ਸਾਰੀ ਰਾਤ ਤੁਸੀਂ ਬਿਨਾਂ ਬਿਜਲੀ ਤੋਂ ਕੱਟੀ ਆ?
ਆ ਸਾਰੀ ਰਾਤ ਅਸੀਂ ਹਾਂ ਬਿਜਲੀ ਬਿਜਲੀ ਤੋਂ ਬਗੈਰ ਕੱਟੀ ਹੈ ਸਾਰੀ ਰਾਤ। ਅਸੀਂ ਇਹ ਹੱਥ ਬੰਨ੍ਹ ਕੇ ਬਿਜਲੀ ਬੋਰਡ ਨੂੰ ਕਹਿੰਦੇ ਆ ਤੇ ਇਹਨਾਂ ਦਾ ਜਲਦ ਤੋਂ ਜਲਦ ਕੀਤਾ ਜਾਵੇ ਤੇ ਕੇਅਰ ਕੀਤੀ ਜਾਵੇ ਇੱਥੇ।
ਕਿ ਜਲਦ ਤੋਂ ਜਲਦ,
ਤਸ ਜੀ ਬਿਲਕੁਲ ਬਿਲਕੁਲ।
ਕਿਉਂਕਿ ਹੋਰ ਵੱਡਾ ਹਾਦਸਾ ਨਾ ਹੋ ਜਾਵੇ।
ਤਸਵੀਰਾਂ ਮੈਂ ਇੱਕ ਵਾਰ ਫਿਰ ਤੋਂ ਗਲੀ ਦੀ ਅੰਦਰ ਦੀ ਤੁਹਾਨੂੰ ਦਿਖਾ ਦੇਣਾ ਕਿ ਸਿਰਫ ਉਹੀ ਨਹੀਂ, ਜੇਕਰ ਤੁਸੀਂ ਇੱਥੇ ਆਓਗੇ ਤਾਂ ਬਿਜਲੀ ਦੀਆਂ ਜਿਹੜੀਆਂ ਤਾਰਾਂ ਨੇ, ਬੁਰਾ ਹਾਲ ਤੁਹਾਨੂੰ ਇੱਥੇ ਜਿਹੜਾ ਦੇਖਣ ਨੂੰ ਮਿਲੇਗਾ। ਇੱਕ ਬਕਸੇ ਦੀ ਅਸੀਂ ਗੱਲ ਕੀਤੀ ਆ, ਦੂਜਾ ਜਿਹੜਾ ਸਾਹਮਣੇ ਵਾਲਾ ਬਕਸਾ ਉਹਦੀ ਜਿਹੜੀ ਹਾਲਤ ਆ ਉਹ ਵੀ ਇੱਕ ਵਾਰ ਤੁਹਾਨੂੰ ਦਿਖਾ ਦਿੰਨੇ ਆ ਵੀ ਕਿਸ ਤਰੀਕੇ ਦੇ ਨਾਲ ਅਣਗਹਿਲੀ ਜਿਹੜੀ ਆ ਬਿਜਲੀ ਬੋਰਡ ਦੀ ਉਹ ਸਾਫ਼ ਤੌਰ ਤੇ ਇੱਥੇ ਦੇਖਣ ਨੂੰ ਮਿਲ ਰਹੀ ਆ।
ਤੁਹਾਨੂੰ ਉਹ ਬਕਸੇ ਵੀ ਦਿਖਾਣਾ,
ਪਹਿਲੀ ਗੱਲ ਤਾਂ ਇਹ ਵਾਲਾ ਬਕਸਾ ਜਿਹੜਾ, ਇਹ ਬਕਸਾ ਦੇਖੋ, ਕੋਈ ਇਹਨੂੰ ਲੌਕ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ, ਇਸੇ ਤਰੀਕੇ ਦੇ ਨਾਲ ਕੋਈ ਵੀ। ਆਹ ਦੇਖੋ ਜੀ ਹਾਲ, ਇਹ ਸਾਰੀਆਂ ਤਾਰਾਂ ਨੰਗੀਆਂ ਨੇ, ਉੱਪਰ ਜੇ ਕਿਸੇ ਦਾ ਹੱਥ ਲੱਗ ਜੇ ਤਾਂ ਵੀ ਹਾਦਸਾ ਹੋ ਸਕਦਾ। ਇੱਥੇ ਜਿਹੜੇ ਜੋੜ ਪਾਏ ਹੋਏ ਨੇ ਕੋਈ ਉਹਨਾਂ ਨੂੰ ਕਵਰ ਨਹੀਂ ਕੀਤਾ, ਕੋਈ ਕੁਛ ਨਹੀਂ ਕੀਤਾ ਹੋਇਆ।
ਕੋਈ ਬਕਸਾ ਵੀ ਲੱਗ ਸਕਦਾ ਨਾਲ।
ਬਕਸੇ ਜਿਹੜੇ ਆਪਸ ਦੇ ਵਿੱਚ ਉਹ ਵੀ ਅਟੈਚ ਹੋ ਸਕਦੇ ਤੇ ਜਿੰਨੇ ਮੀਟਰ ਇਹਦੇ ਵਿੱਚ ਆਉਂਦੇ ਨੇ ਉਸ ਤੋਂ ਦੋ ਗੁਣਾ ਜਿਹੜੇ ਮੀਟਰ ਨੇ ਉਹ ਵਿੱਚ ਲਾਏ ਹੋਏ ਨੇ।
ਬਿਲਕੁਲ ਦੋ ਗੁਣਾ ਜ਼ਿਆਦਾ ਹੀ ਲਾਏ ਹੋਏ ਨੇ ਮੀਟਰ।
ਹੂੰ
ਅਸੀਂ ਤਾਂ ਕਹਿੰਦੇ ਆ ਇਹਨਾਂ ਨੂੰ ਸਿੰਗਲ ਸਿੰਗਲ ਕੀਤਾ ਜਾਵੇ, ਨਹੀਂ ਕੀਤਾ ਤਾਂ ਇਹਨਾਂ ਦੇ ਬਕਸੇ ਚੱਕੇ ਜਾਣ, ਆਪਣੇ ਆਪਣੇ ਘਰ ਦੇ ਇਹਨਾਂ ਦੇ ਘਰ ਘਰ ਦੇ ਵਿੱਚ ਲੱਗੇ ਜਾਣ ਮੀਟਰ।
ਬਿਲਕੁਲ ਬਿਲਕੁਲ।
ਅਸੀਂ ਤਾਂ ਇਹ ਬੇਨਤੀ ਕਰਦੇ ਹਾਂ।
ਤਾਂ ਹਾਦਸਿਆਂ ਦਾ ਡਰ ਜਿਹੜਾ ਹਲੇ ਵੀ ਇੱਥੇ ਬਣਿਆ ਹੋਇਆ, ਲੇਕਿਨ ਗਨੀਮਤ ਇਹ ਰਹੀ ਕਿ ਦੇਰ ਰਾਤ ਜਿਹੜਾ ਹਾਦਸਾ ਹੋਇਆ ਉਸ ਦੇ ਵਿੱਚ ਹਤਾਹਤ ਜਿਹੜਾ ਕੋਈ ਨਹੀਂ ਹੋਇਆ, ਕਿਸੇ ਬੱਚੇ ਨੂੰ ਕੋਈ ਜ਼ਿਆਦਾ ਜਿਹੜੀ ਤੁਸੀਂ ਸੱਟ ਕਹਿ ਸਕਦੇ ਹੋ ਉਹ ਨਹੀਂ ਆਈ। ਲੇਕਿਨ ਵੱਡਾ ਸਵਾਲ ਖੜਾ ਹੁੰਦਾ ਕਿ ਜੇਕਰ ਥੋੜੀ ਵੀ ਜਿਹੜੀ ਆ ਤਾਰ ਉਹ ਹੋਰ ਟੱਚ ਹੋ ਜਾਂਦੀ ਤਾਂ ਵੱਡਾ ਜਿਹੜਾ ਹਾਦਸਾ ਹੋ ਸਕਦਾ ਸੀ। ਦੇਰ ਰਾਤ ਦੀ ਜਿਹੜੀ ਆ ਬਿਜਲੀ ਇਸ ਇਲਾਕੇ ਦੇ ਵਿੱਚ ਉਹ ਗੁੱਲ ਹੋਈ ਹੋਈ ਸੀ, ਜਿਹੜੀ ਕਿ ਹੁਣ ਜਿਹੜੀ ਬਹਾਲ ਕਰਨ ਦੀ ਕੋਸ਼ਿਸ਼ ਇੱਥੇ ਕੀਤੀ ਜਾ ਰਹੀ ਹੈ। ਬੱਸ ਜਿਹੜੀ ਆ ਹਲੇ ਉੱਦਾਂ ਦੀ ਉੱਦਾਂ ਹੀ ਮੌਕੇ ਤੇ ਖੜੀ ਹੋਈ ਆ। ਬੱਸ ਦੀਆਂ ਜਿਹੜੀਆਂ ਤਸਵੀਰਾਂ ਨੇ ਇੱਕ ਵਾਰ ਤੁਹਾਨੂੰ ਦਿਖਾ ਦੇਣਾ ਕਿ ਜਦੋਂ ਇਸ ਬੱਸ ਦੇ ਵਿੱਚ ਧਮਾਕੇ ਹੁੰਦੇ ਨੇ ਤਾਂ ਤੁਸੀਂ ਦੇਖੋ ਪੂਰੀ ਦੀ ਪੂਰੀ ਜਿਹੜੀ ਕੱਚ ਵਾਲੀ ਖਿੜਕੀ ਆ ਉਹ ਇੱਥੋਂ ਗੈਪ ਹੋ ਗਈ। ਅੰਦਰ ਤੁਸੀਂ ਇੱਕ ਵਾਰੀ ਦਿਖਾਓ, ਅੰਦਰ ਜਿਹੜੇ ਕੱਚ ਦੇ ਛੋਟੇ ਛੋਟੇ ਟੁਕੜੇ ਜਿਹੜੇ ਨੇ ਉਹ ਤੁਹਾਨੂੰ ਦੇਖਣ ਨੂੰ ਮਿਲਣਗੇ। ਤੇ ਆ ਇਸ ਤਰੀਕੇ ਦੇ ਨਾਲ ਜਿਹੜੀ ਆ ਬੱਸ ਉਹ ਨੁਕਸਾਨੀ ਗਈ ਆ। ਸਾਹਮਣੇ ਵੀ ਤੁਸੀਂ ਦੇਖ ਸਕਦੇ ਹੋ ਬਈ ਕਿਸ ਤਰੀਕੇ ਦੇ ਨਾਲ ਜਿਹੜੇ ਨੇ ਤਰੇੜਾਂ ਇਹ ਬੱਸ ਦੇ ਵਿੱਚ ਆ ਚੁੱਕੀਆਂ ਨੇ। ਬਿਜਲੀ ਬੋਰਡ ਦੇ ਜਿਹੜੇ ਮੁਲਾਜ਼ਮ ਨੇ ਉਹ ਲੱਗੇ ਹੋਏ ਨੇ, ਬਿਜਲੀ ਜਿਹੜੀ ਬਹਾਲੀ ਆ ਉਸ ਦੀ ਕੋਸ਼ਿਸ਼ ਇਸ ਵੇਲੇ ਇੱਥੇ ਕੀਤੀ ਜਾ ਰਹੀ ਹੈ, ਲੇਕਿਨ ਕਿਤੇ ਨਾ ਕਿਤੇ ਡਰ ਦਾ ਮਾਹੌਲ ਜਿਹੜਾ ਇਲਾਕਾ ਨਿਵਾਸੀਆਂ ਦੇ ਵਿੱਚ ਉਹ ਹਲੇ ਵੀ ਬਣਿਆ ਹੋਇਆ। ਤਾਂ ਜੇਈ ਸਾਹਿਬ ਮੌਕੇ ਤੇ ਮੌਜੂਦ ਨੇ ਤੇ ਸਾਰਾ ਜਿਹੜਾ ਮੁਆਇਨਾ ਉਹ ਕੀਤਾ ਜਾ ਰਿਹਾ। ਜੇਈ ਸਾਹਿਬ, ਕਦੋਂ ਤੱਕ ਜਿਹੜੀ ਲਾਈਟ ਦੁਬਾਰਾ ਚਾਲੂ ਹੋਣੀ?
ਮੈਂ ਵੱਧ ਤੋਂ ਵੱਧ ਦਸ ਪੰਦਰਾਂ ਮਿੰਟ ਦੇ ਵਿੱਚ ਵਿੱਚ ਚਾਲੂ ਹੋ ਜਾਣੀ ਸਪਲਾਈ।
ਕਿੰਨਾ ਕੁ ਸਮਾਂ ਹੋ ਗਿਆ ਜਿਹੜੀ ਲੱਗੇ ਹੋਏ ਇੱਥੇ?
ਹੈਂ, ਹੋ ਗਏ ਦੋ ਘੰਟੇ ਦੇ ਗੇਟ 'ਚ ਹੋ ਗਿਆ।
ਕਿੰਨਾ ਕੁ ਸਮਾਂ ਹੋ ਗਿਆ ਤੁਹਾਡੀ ਟੀਮ ਇੱਥੇ ਲੱਗੀ ਹੋਈ ਹੈ? ਦੋ ਘੰਟੇ ਦੇ।
ਹਾਂਜੀ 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 ਰਾਤ
ਰਾਤ ਦਾ ਹਾਦਸਾ ਵਾ ਇਹ। ਮਹੱਲੇ ਵਾਲੇ ਇਹ ਵੀ ਕਹਿ ਰਹੇ ਨੇ ਬਈ ਅੰਦਰ ਜਿਹੜਾ ਉਹ ਲਾਈਟਾਂ ਦੀ ਜਿਹੜੀ ਤਾਰਾਂ ਨੇ ਉਹਨਾਂ ਦਾ ਬੁਰਾ ਹਾਲ ਆ, ਮੀਟਰ ਦੇ ਜਿਹੜੇ ਬਕਸੇ ਨੇ ਉਹਨਾਂ ਨੂੰ ਲੈ ਕੇ ਵੀ ਕੋਈ ਸ਼ਿਕਾਇਤ ਹੈਗੀ ਹੈ?
ਉਹਨਾਂ ਦਾ ਅਸੀਂ ਹੱਲ ਕਰ ਰਹੇ ਹਾਂ, ਉਹਨਾਂ ਦੇ ਮੇਨਟੇਨੈਂਸ ਕਰ ਰਹੇ ਹਾਂ, ਨਵੇਂ ਬਕਸੇ ਲਾ ਰਹੇ ਹਾਂ।
ਹੂੰ ਹੂੰ
ਹਾਂਜੀ,
और एक बक्से में पूरी आग लगी है जी, वो तो मीटर ही अलग पवाए हैं उन्होंने, कम से कम पंद्रह बीस मीटर अलग से दीवार में लगवाए हैं, ताकि अभी वो तो माला माटा कुछ ठीक चल रहा है ना, पूरे वो भी नंगे ही से तारे।
ਦੋ ਤਿੰਨ ਬਕਸੇ ਹੈਗੇ ਨੇ ਇਦਾਂ ਦੇ।
ਹਾਂ, ਉਹਨਾਂ ਦੇ ਵੀ ਅਸੀਂ ਕਰ ਰਹੇ ਹਾਂ, ਪਹਿਲਾਂ ਵੀ ਇੱਧਰ ਕੀਤੇ ਨੇ ਬਕਸੇ, ਉਹਨਾਂ ਦੇ ਵੀ ਨਾਲ ਨਾਲ ਦੀ ਨਾਲ ਕਰ ਰਹੇ ਹਾਂ। ਜਿੰਨਾ ਜਿੰਨਾ ਵੀ ਵੱਧ ਤੋਂ ਵੱਧ ਹੋ ਰਿਹਾ ਕੰਮ ਅਸੀਂ ਕਰ ਰਹੇ ਹਾਂ ਉਹਨਾਂ ਦਾ। ਹਾਂਜੀ।
ਤਾਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ। ਕੰਮ ਜਿਹੜਾ ਹਲੇ ਚੱਲ ਰਿਹਾ, ਤਕਰੀਬਨ ਵੀਹ ਤੋਂ ਪੱਚੀ ਮਿੰਟ ਬਾਅਦ ਜਿਹੜੀ ਇਲਾਕੇ ਦੀ ਬਿਜਲੀ ਦੀ ਸਪਲਾਈ ਆ ਉਹ ਮੁੜ ਤੋਂ ਜਿਹੜੀ ਆ ਚਾਲੂ ਹੋ ਜਾਏਗੀ। ਲੇਕਿਨ ਸਵਾਲ ਇਹੀ ਆ ਕਿ ਜਿਹੜੀਆਂ ਤਾਰਾਂ ਨੇ ਇਹਨਾਂ ਨੂੰ ਉੱਪਰ ਕੀਤਾ ਜਾਏਗਾ ਜਾਂ ਫਿਰ ਇਹ ਇਦਾਂ ਹੀ ਜਿਉਂ ਦੀ ਤਿਉਂ ਬਣੀ ਰਹਿਣਗੀ ਤੇ ਆਉਣ ਵਾਲੇ ਹੋਰ ਹਾਦਸਿਆਂ ਨੂੰ ਇਹ ਜਿਹੜੀ ਆ ਦਾਵਤ ਉਹ ਨਾ ਦੇਵੇ। ਹੋਰ ਅਪਡੇਟ ਦੇ ਲਈ ਤੁਸੀਂ ਜੁੜੇ ਰਹੋ।